ਐਮਪੀ ਸਾਹਿਬ ਭਾਈ ਸਰਬਜੀਤ ਸਿੰਘ ਜੀ, ਸੁਪੁੱਤਰ ਭਾਈ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਹਾਜ਼ਰੀ ਭਰ ਕੇ ਗਏ ਆ, ਧੰਨਵਾਦ ਕਰਦੇ ਆ। ਉਹਨਾਂ ਦੇ ਨਾਲ ਗੁਰਸੇਵਕ ਸਿੰਘ ਜੀ ਜਵਾਹਰਕੇ, ਨਰਿੰਦਰਪਾਲ ਸਿੰਘ ਜੀ ਸਿੱਧੂ, ਭਾਈ ਹਰਪ੍ਰੀਤ ਸਿੰਘ ਜੀ ਸਮਾਧ ਭਾਈ, ਹਲਕਾ ਇੰਚਾਰਜ ਬਾਘਾ ਪੁਰਾਣਾ, ਕੁਲਵੰਤ ਸਿੰਘ ਚੇਅਰਮੈਨ ਸ੍ਰੀ ਹੇਮਕੁੰਟ ਸੰਸਥਾਵਾਂ, ਮਾਸਟਰ ਮੇਵਾ ਸਿੰਘ ਜੀ ਸ਼ਾਦੀ ਵਾਲਾ, ਬਲਜਿੰਦਰ ਸਿੰਘ ਸਰਪੰਚ ਕੜਾਹੇ ਵਾਲਾ, ਜਸਪਾਲ ਸਿੰਘ ਭਾਂਜਾ ਸੀਨੀਅਰ ਆਗੂ ਅਕਾਲੀ ਦਲ ਵਾਰਸ ਪੰਜਾਬ, ਉਹ ਵੀ ਇੱਥੇ ਹਾਜ਼ਰੀ ਭਰ ਰਹੇ, ਉਹਨਾਂ ਨੂੰ ਵੀ ਧੰਨਵਾਦ, ਉਹਨਾਂ ਦਾ ਵੀ ਸਟੇਜ ਵੱਲੋਂ ਜੀ ਆਇਆਂ ਕਹਿੰਦੇ ਆ। ਭਾਈ ਲਖਵਿੰਦਰ ਸਿੰਘ ਰਾਈਆਂ ਵਾਲਾ ਸੀਨੀਅਰ ਆਗੂ ਅਕਾਲੀ ਦਲ ਵਾਰਸ ਪੰਜਾਬ, ਹਰਜਿੰਦਰ ਸਿੰਘ ਸਰਪੰਚ ਫਿਰੋਜ਼ਪੁਰ ਤੋਂ ਜ਼ਿਲ੍ਹਾ ਕਮੇਟੀ ਮੈਂਬਰ ਅਕਾਲੀ ਦਲ ਵਾਰਸ ਪੰਜਾਬ, ਨਰਿੰਦਰ ਸਿੰਘ ਭੁੱਲਰ committee member Akali Dal Waris Punjab, Sukhbir Singh chairman market committee Fatehgarh Paitur, Jaswinder Singh ji sarpanch Takhtupura, Navdeep Singh ji ਮੰਦਰਾਂ ਤੋਂ, ਬਲਕਾਰ ਸਿੰਘ ਸਰਪੰਚ ਸੈਦੇ ਸ਼ਾਹ, ਨਿਰਮਲ ਸਿੰਘ ਬੌਬੀ, ਬਾਬਾ ਸੁਖਦੇਵ ਸਿੰਘ ਜੀ ਚੱਕੀ ਵਾਲੇ ਸਰਪੰਚ, ਕੁੰਡਾ ਸਿੰਘ ਨੰਬਰਦਾਰ, ਨਸੀਬ ਸਿੰਘ, ਕਰਮਜੀਤ ਸਿੰਘ ਜੀ ਰਸੂਲਪੁਰ।